ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਆ ਗਿਆ ਸੱਜਣੋ, ਨੇੜੇ ਫਤਿਹਗੜ੍ਹ ਪੰਜਤੂਰ ਦੇ ਚੋਟੀਆਂ ਨਗਰ ਆ ਤੇ ਜ਼ਿਲ੍ਹਾ ਮੋਗਾ ਆ ਗਿਆ। ਲੋਹੀਆਂ ਵੀ ਨੇੜੇ ਆ ਤੇ ਧਰਮਕੋਟ ਈਸੇਖਾਂ ਕੋਟ ਵੀ ਨੇੜੇ ਆ। ਸੋਨੂੰ ਚੋਟੀਆਂ ਵਾਲੇ ਭਰਾ ਦੇ ਕੋਲੋਂ ਤੁਹਾਨੂੰ ਅੱਠ ਸੱਤ ਦਸ ਜਾਨਵਰ ਵਿਕਰੀ ਵਾਲੇ ਜਿਹੜੇ ਵਿਖਾਵਾਂਗੇ।
ਕੁਲਦੀਪ ਕਿੱਥੇ? ਕੁਲਦੀਪ ਨੂੰ ਕਲ
ਤੇ ਸੱਜਣੋ, ਇਹਨਾਂ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਭਰਾ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਰਿਕਵੈਸਟ ਬੇਨਤੀ ਹਰ ਵੀਡੀਓ 'ਚ ਆ, ਇਹਨਾਂ ਦੀ ਵੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਇਹ ਤੁਹਾਡਾ ਧੰਨਵਾਦ। ਬਾਕੀ ਇੱਕ ਗੱਲ ਇਹ ਆ ਕਿ ਸਾਰੇ ਜਾਨਵਰ ਹੀ ਸੂਏ ਸਵਾਏ, ਵੇਖੋ ਸੂਈਆਂ ਸਵਾਈਆਂ ਝੋਟੀਆਂ ਕਿੰਨਾ ਕਿੰਨਾ ਦੁੱਧ ਆ, ਤੇ ਭਰਾ ਦਾ ਦੁੱਧ ਦਾ ਕੋਈ ਲਾਂਭਾ ਨਹੀਂ ਹੁੰਦਾ, ਜਿੰਨਾ ਦੱਸਿਆ ਜਾਂਦਾ ਓਨਾ ਤੁਸੀਂ ਭਾਂਡੇ 'ਚ ਪਾ ਸਕਦੇ, ਚੋ ਸਕਦੇ ਆ। ਜਿਹੜਾ ਸੂਆ ਦੱਸਿਆ ਜਾਂਦਾ ਤਕਰੀਬਨ ਸਾਰੀਆਂ ਝੋਟੀਆਂ ਹੀ ਨਵੀਆਂ ਹੁੰਦੀਆਂ ਸੱਜਣੋ, ਕੋਈ ਪਹਿਲਾ ਸੂਆ ਤੇ ਜਾਂ ਦੂਜਾ ਤੀਜਾ ਤਾਂ ਕਿਤੇ ਮੁਸ਼ਕਲ ਨਾਲ ਹੀ ਇਸ ਘਰੋਂ ਤੁਹਾਨੂੰ ਮੈਂ ਲੱਭਦੀ ਆ। ਬੱਚੇ ਤਾਜ਼ੇ ਆ, ਸਾਰੀਆਂ ਦਾ ਲੇਖਾ ਜੋਖਾ ਪੁੱਛ ਲੈਂਦੇ ਆ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਮੈਂ ਤੁਹਾਨੂੰ ਬੱਚਿਆਂ ਤੇ ਕੈਮਰਾ ਪਹਿਲਾਂ ਮਾਰ ਦਿੰਦਾ ਵੀ ਕੋਈ ਸੱਜਣ ਐ ਨਾ ਕਵੇ ਵੀ ਯਾਰ ਆਹ ਚੀਜ਼ ਰਹਿ ਗਈ। ਆਹ ਕਰ ਲਓ ਚੈੱਕ, ਆਹ ਬੱਚਿਆਂ ਤੋਂ ਗੈਸ ਤੁਸੀਂ ਲਾ ਲਿਓ, ਹਫ਼ਤੇ ਦੇ ਅੰਦਰ ਬਾਹਰ ਦੀਆਂ ਸੂਈਆਂ ਲਾ ਲਿਓ, ਤਾਜ਼ੀਆਂ ਲਾ ਲਿਓ। ਆਜੋ ਲਈਏ ਡਿਟੇਲ ਸੋਨੂ ਤੋਂ।
ਸਾਫ ਜੀ ਆਉਂਦੀ ਨਾ ਕਿ ਧੁੱਪ ਜੀ ਬੜੀ।
ਸੋਨੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਮੇਰਾ ਦਾਤੇ ਦੀਆਂ, ਤੂੰ ਸੁਣਾ,
ਹਾਂ, ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਾਬੇ ਦੀਪ ਸਿੰਘ ਦੀ।
ਚੜ੍ਹਦੀ ਕਲਾ ਨਾ?
ਹਾਂ ਬੜੀ ਜੀ। ਤੇ ਅੱਠ ਝੋਟੀਆਂ ਆਪਣੇ ਕੋਲ ਸੂਈਆਂ ਟੌਪ ਕੁਆਲਟੀਆਂ, ਝੱਟ ਵੀਡੀਓ ਤਸੱਲੀ ਨਾਲ ਵੇਖਣ ਵਾਲੀ ਜੀ, ਸਾਰੀਆਂ ਹੀ ਤਾਜ਼ੀਆਂ ਸੂਈਆਂ।
ਸ਼ੁਕਰ ਆ। ਠੀਕ ਆ, ਓਕੇ।
ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਪਹਿਲੋਂ ਚੋ ਕੇ ਤਸੱਲੀ ਕਰਕੇ ਲੈ ਜਾਣ, ਮਗਰੋਂ ਕਿਸੇ ਵਪਾਰੀ ਨੂੰ ਲਾਮਾ ਨਾ ਦੇਣ, ਠੀਕ ਹੈ ਜੀ।
ਵਾਕਿਆ ਸਿਆਣੀ ਗੱਲ ਆ।
ਸੂਈਆਂ ਸਵਾਈਆਂ ਇੱਥੇ ਸਾਈ ਪਾਓ, ਹਜ਼ਾਰ ਦੋ ਪਾਓ, ਜੇ ਸਹੀ ਲੱਗਦੀ ਲੈ ਜਾਓ, ਨਹੀਂ ਤਾਂ ਉਹਦੀ ਸਾਈ ਦੇ ਹੱਕਦਾਰ। ਆਪਾਂ ਕੋਈ ਹਜ਼ਾਰ ਦੋ ਦੀ ਤੇ ਸਾਈ ਕਿਸੇ ਦੀ ਵੀਰ ਦੀ ਨਹੀਂ ਮਾਰਨੀ, ਨਾ ਸੰਧੂ ਸਾਹਿਬ ਸਾਈਆਂ ਮਾਰਿਆਂ ਪੂਰੀਆਂ ਪੈਣੀਆਂ।
ਹਾਂ ਸਿਆਣੀ, ਨਹੀਂ ਪੈਣੀਆਂ, ਨਹੀਂ ਪੈਣੀਆਂ,
ਜੇ ਕਿਸੇ ਵੀਰ ਭਰਾ ਦਾ ਹਜ਼ਾਰ ਦੋ ਰੱਖ ਲਾਂਗੇ, ਉਹਨੂੰ ਕੋਈ ਫਰਕ ਨਹੀਂ ਪੈਣਾ ਤੇ ਆਪਣੀ ਬਦਨਾਮੀ ਹੋਣੀ।
ਬਦਨਾਮੀ ਹੋਣੀ ਆ।
ਹਾਂ ਠੀਕ ਹੈ ਜੀ। ਇਹ ਹੀ ਹੱਥ ਜੋੜ ਕੇ ਵੀਰਾਂ ਨੂੰ ਬੇਨਤੀ ਵੀ ਸੋਇਆ ਸੋਇਆ ਮਾਲ ਏ, ਚੋ ਕੇ ਤਸੱਲੀਆਂ ਕਰਕੇ। ਬਾਕੀ ਜਿਹੜੀ ਮੈਂ ਆਪਣੀ ਆਨਲਾਈਨ ਜਾਊਗੀ, ਭੂਰ ਛੱਟਾ ਥਣ ਵੱਧ ਘੱਟ ਨਿਕਲੇ, ਉਸ ਚੀਜ਼ ਦੀ ਆਪਣੀ ਗਰੰਟੀ ਹੋਊ, ਜਾਂ ਮੈਂ ਦਾ ਬੱਚਾ ਨਾ ਮਰਿਆ ਜਾਊਗਾ ਕਿਸੇ ਘਰੇ ਆਪਣੀ ਮੈਂ ਦਾ, ਠੀਕ ਹੈ ਜੀ।
ਠੀਕ ਆ, ਧੰਨਵਾਦ।
ਇਹ ਦੋ ਤਿੰਨ ਆਪਣੀਆਂ ਗਰੰਟੀਆਂ ਹੋਣਗੀਆਂ, ਨਾ ਆਪਣੀ ਮੈਂ ਦੇ ਪਿੱਛਾ ਕੋਈ ਕੱਢਦੀ ਹੋਣਾ ਜੇਰ ਰਹੀ ਹੋਊਗੀ। ਠੀਕ ਹੈ, ਮੈਂ ਨਾ ਖੁੱਲੇ ਖਾਤੇ ਸੰਧੂ ਸਾਹਿਬ।
ਹਾਂ ਇਹ ਆਪਾਂ ਅਗਲੇ ਨੂੰ ਪਹਿਲਾਂ ਦੱਸਦੇ ਆ।
ਤੇ ਬਾਕੀ ਹੋਰ ਇੱਕ ਬੇਨਤੀ, ਇੱਕ ਆਫਰ ਦੇ ਦੇਣਾ ਅੱਜ ਆਪਾਂ ਵੀ ਇਹ ਨਹੀਂ ਜੇ ਸਾਈ ਇਹਦੀ ਪਾਈ ਤੇ ਵੀਰ ਨੂੰ ਪਸੰਦ ਆ ਲਿਜਾ ਸਕਦਾ, ਕੋਈ ਚੱਕਰ ਨਹੀਂ। ਜੇ ਆ ਨਹੀਂ ਪਸੰਦ ਜਿਹੜੀ ਮਰਜ਼ੀ ਲੈ,
ਹਾਂ ਵੀ ਜਦੋਂ ਆ ਗਿਆ ਜਿਹੜੀ ਦਿਲ ਕਰੇ ਉਹਦੀ ਸਾਈ ਉਧਰ ਗਿਣੀ ਜਾਊਗੀ।
ਖੁੱਲੀਆਂ ਹੀ ਛੋਟ ਉਧਰ ਗਿਣੀ ਜਾਊਗੀ, ਇਹ ਨਹੀਂ ਵੀ ਯਾਰ ਤੂੰ ਉਹਦੀ ਸਾਈ ਕੀਤੀ ਤੇ ਉਹ ਹੀ ਲਈ ਜਾਣੀ।
ਹਾਂ, ਜਿਹੜੀ ਮਰਜ਼ੀ ਪਸੰਦ ਆ ਜੇ ਲੈ ਜੇ।
ਖੁੱਲੀਆਂ ਛੋਟਾਂ ਜਿਹੜੀਆਂ ਆਪਾਂ ਆਪਣੀ ਕੋਈ ਨਹੀਂ ਮਾੜੀ, ਲੈ ਲੈ ਜਾਇਓ ਜਿਹੜੀ ਸਹੀ ਲੱਗਦੀ ਅਗਲੇ ਨੂੰ।
ਧੰਨਵਾਦ।
ਠੀਕ ਆ ਜੀ, ਕਰੀਏ ਸ਼ੁਰੂ।
ਤੇ ਐਡਰੈਸ ਮਾੜਾ ਜਿਹਾ ਦੱਸ ਦਈਏ,
ਹਾਂ, ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ, ਨੰਬਰ ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਇਹ ਤਾਂ ਚੱਲ ਸਕਰੀਨ ਤੇ ਵੀ ਚਲਾਵਾਂਗੇ।
ਹਾਂ ਜੀ, ਸਕਰੀਨ ਤੇ ਚੱਲ।
ਅੱਠ ਵਿਖਾ ਦਈਏ, ਅੱਠ ਸੂਈਆਂ ਸਵਾਈਆਂ।
ਹਾਂ, ਅੱਠ ਸੂਈਆਂ ਸਾਈਆਂ ਸਾਰੀਆਂ ਤਾਜ਼ੀਆਂ।
ਤੇ ਇੱਕ ਨੰਬਰ ਵਾਲੀ ਦਾ ਕੀ ਲੇਖਾ ਜੋਖਾ?
ਸੰਧੂ ਸਾਹਿਬ ਬਾਰਾਂ ਕਿਲੋ ਦੁੱਧ ਹੋਊਗਾ, ਆਪਾਂ ਗਿਆਰਾਂ ਦਿਆਂਗੇ ਤੋਲ ਕੇ, ਹੋਊਗਾ ਬਾਰਾਂ।
ਕਿਆ ਬਾਤ।
ਠੀਕ ਆ ਜੀ।
ਦੁੱਧ ਦਾ ਤਾਂ ਮੈਂ ਪਹਿਲਾਂ ਕਹਦਾ ਵੀਰ, ਉਹ ਦੱਸਦਾ ਜਿਹੜਾ ਤੁਸੀਂ ਭਾਂਡੇ 'ਚ ਪਾ ਲੈਣਾ ਹਨਾ,
ਤੇ ਇੱਕ ਬੇਨਤੀ, ਨਾ ਆਪਣੀ ਕੋਈ ਸਿੰਗ ਦੀ ਮੈਂ ਮਾੜੀ ਹੋਊਗੀ, ਨਾ ਆਪਣੀ ਸਾਈਡ ਰੱਖਦੀ ਹੋਊਗੀ ਮੈਂ।
ਤੇ ਨਾ ਥਣ ਦੀ ਚਵਾਈ ਦਾ ਕਹਿੰਦਾ ਵੀ ਦੁਨੀਆ ਤੋਂ ਨਿਆਰੀ।
ਹਾਂ ਹਾਂ,
ਕਿਆ ਬਾਤ ਆ, ਵੇਖੋ ਫੇਸ ਕੁਆਲਿਟੀ। ਤੇ ਫਿਰ ਇੱਕ ਹੋਰ ਆ, ਸਿੰਗ ਬਣਿਆ ਨਹੀਂ ਕਿਸੇ ਦਾ।
ਨਾ ਜੀ ਨਾ, ਇਹ ਤਾਂ ਕੰਮ ਕਰਨਾ ਹੀ ਨਹੀਂ ਸੰਧੂ ਸਾਹਿਬ।
ਵੇਖੋ ਥਣ ਲੇਵਾ ਲੱਗਾ ਝੋਟੀ ਨੂੰ ਸੱਜਣੋ, ਕਿਆ ਬਾਤ। ਬਾਕੀ ਚਵਾਈ ਟਾਈਮ ਆ, ਇਹ ਨੋਟ ਕਰ ਲਿਓ, ਕਿਉਂਕਿ ਚੋਣ ਟਾਈਮ ਹੋ ਗਿਆ ਸਾਢੇ ਪੰਜ ਦਾ ਸਮਾਂ ਸ਼ਾਮ ਦਾ ਜਦੋਂ ਵੀਡੀਓ ਕਰਦੇ ਆ। ਵੇਖੋ ਬਹੁਤ ਸੋਹਣੇ ਥਣ ਲੇਵੇ ਦੀ ਝੋਟੀ ਆ, ਸ਼ਾਹ ਕਾਲੀ, ਕਿਆ ਬਾਤ। ਵੇਖੋ
ਸੰਧੂ ਸਾਹਿਬ ਆਪਾਂ ਬਾਹਲੀ ਸਿਫਤ ਕਿਸੇ ਦੀ ਨਹੀਂ ਕਰਨੀ, ਵੀਰ ਭਰਾਵਾਂ ਆਪੇ ਵੇਖ ਲੈਣੀ ਆ। ਠੀਕ ਹੈ ਜੀ।
ਵਾਕਿਆ ਹੀ ਵੇਖੋ ਸੱਜਣੋ, ਥਣਾਂ ਦੀ ਗੈਪ ਦੂਰੀ ਸੋਹਣੀ ਆ, ਚਾਰ ਕਵਾਲ ਆ ਜਿਹੜੇ ਪੂਛ ਦੇ ਵਿੱਚ ਵਾਈਟ ਆ, ਬਾਕੀ ਓਕੇ ਰਿਪੋਰਟ ਝੋਟੀ ਆ। ਚੋਣ ਵੀਰ ਨੇ ਇੱਕੇ ਗੱਲ ਚ ਨਿਪੇੜਤਾ ਵੀ ਸੌ ਦੀਆਂ ਸੌ ਆ, ਵਾਰੀ ਵਾਰੀ ਸਾਰਿਆਂ ਨੂੰ ਨਹੀਂ ਦੱਸਦੇ ਆਪਾਂ। ਦੇਖੋ ਤੇ ਸੂਆ ਪਹਿਲਾ,
ਦੂਜਾ ਜੀ, ਦੂਜਾ ਸੰਧੂ ਸਾਹਿਬ ਇੱਕੋ ਹੀ ਪਹਿਲਣ ਹੈ, ਮੂੰਹੋਂ ਤਕਰੀਬਨ ਵਿੱਚੋਂ ਅੱਧੀਆਂ ਚਾਰ ਦੰਦ ਨੇ।
ਓਕੇ।
ਠੀਕ ਹੈ, ਇਹ ਦੂਜਾ ਸੂਆ।
ਹਾਂ, ਆ ਦੂਜਾ ਸੂਆ ਝੋਟੀ ਹੈ।
ਹਾਂਜੀ, ਝੋਟੀ ਸਾਰੀ ਜਾ ਕੱਟਾ ਤਕਰੀਬਨ ਇੱਕ ਕੱਟੀ ਸੰਧੂ ਸਾਹਿਬ, ਬਾਕੀ ਤਕਰੀਬਨ ਕੱਟੇ ਜੀ।
ਇਹਦੇ ਕੋਲੇ ਵੇਖਿਆ ਬੱਚਾ ਕੱਟਾ ਕਿ ਕੱਟੀ? ਓਕੇ, ਬਾਕੀ ਸਾਰੇ ਕੱਟੇ ਆ।
ਹਾਂ, ਇਹ ਵੀ ਦੱਸ ਦਈਏ ਵੀਰਾਂ ਨੂੰ।
ਹਾਂ, ਸੀਜ਼ਨ ਕੱਟਿਆਂ ਦਾ।
ਹਾਂ ਹਾਂਜੀ ਸੰਧੂ ਸਾਹਿਬ, ਮੁੱਲ ਆਪਾਂ ਕਰਨੇ ਉਹ ਜਿਹੜੇ ਭਾਜੋ ਭੱਜ ਹੋ ਜੇ।
ਤੇ ਦੇ ਕਿੰਨੇ ਦੀ ਦੇਣੀ ਹੈ ਝੋਟੀ?
ਠੀਕ ਹੈ ਜੀ।
ਓਕੇ,
ਮੁੱਲ ਭਾਵੇਂ ਇੱਕ ਵੀਹ ਕਰਾ ਲਓ, ਸਵਾ ਕਰਾ ਲਓ, ਜੋ ਮਰਜੀ, ਇੱਕ ਸੋਲਾਂ ਦੀ ਦੇਣੀ ਆ ਕੱਟੀ।
ਇੱਕ ਲੱਖ ਤੇ ਸੋਲਾਂ ਹਜ਼ਾਰ ਦੀ ਦੇਣੀ ਆ।
ਹਾਂ, ਜਾਇਜ਼ ਜਾਮਣੋਂ ਵਰਗੀ ਹੈ। ਸਾਰਾ ਹੀ ਮਾਲ ਆਪਣਾ ਗੰਗਾ ਨਗਰ ਦਾ, ਕੋਈ ਕਮੈਂਟ ਕਰੇ ਵੀ ਇੱਥੋਂ ਦੀਆਂ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਆਪਾਂ ਪੈਸੇ ਦੇ ਕੇ ਲਿਆਂਦੀਆਂ।
ਨਹੀਂ ਵਾਕਿਆ ਯਾਰ, ਆ ਉਹਦਾ ਕਰੀ ਜਾ।
ਠੀਕ ਹੈ।
ਹਾਂ, ਸਾਰੇ ਉਹ ਪੱਕੇ ਬੰਦੇ ਜਿਨ੍ਹਾਂ ਤੋਂ ਮਾਲ ਆਉਂਦਾ ਆਪਣਾ।
ਹਾਂ, ਪੱਕੇ ਬੰਦਿਆਂ ਤੋਂ ਮਾਲ ਆਉਂਦਾ, ਸਾਰੇ ਬੜੇ ਚੰਗੇ ਏਰੀਏ ਦੀਆਂ ਸਾਰੀਆਂ ਝੋਟੀਆਂ ਨੇ ਮੈਲਾ ਸੁੱਟਣਾ ਜੀ।
ਆ ਆ ਝੋਟੀ ਕਿਵੇਂ ਕੱਦ ਕਾਠ ਵਾਲੀ?
ਸੰਧੂ ਸਾਹਿਬ ਜੀ, ਇਹਦੇ ਥੱਲੇ ਬਾਰਾਂ ਕਿਲੋ ਸਟਾਰਟ ਆ ਝੋਟੀ ਥੱਲੇ। ਥਾਣਾ ਵਿਖਾਇਓ ਮੜੇ, ਗਿੱਠ ਗਿੱਠ ਤੇ ਲੱਗਾ ਕਿ ਨਹੀਂ ਵਿਖਾਓ।
ਓਕੇ, ਮੈਂ ਨਾ ਯਾਰ ਕੀ ਕਹਿਣੇ ਲੱਗਾ ਥਾਣੀ ਯਾਰ ਕਰਮਾਂ ਵਾਲੀ ਨੂੰ।
ਇਹ ਛੇ ਛੇ ਦਿਨ ਹੋ ਗਏ ਝੋਟੀ ਸੂਈ ਨੂੰ ਸੰਧੂ ਸਾਹਿਬ।
ਓਕੇ, ਛੇ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਦੁੱਧ ਆ,
ਹਾਂਜੀ, ਹਾਂ, ਬਾਰਾਂ ਕਿਲੋ ਆ ਜੀ। ਅਗਲਾ ਵੀ ਅੱਧਾ ਕਿਲੋ ਵੀਰ ਘੱਟ ਮੰਨ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਹੁੰਦਾ। ਠੀਕ ਜੀ। ਬਾਕੀ ਹਾਂ ਹਾਂਜੀ ਹਾਂਜੀ ਹਾਂ, ਕਮਲੀ
ਗਿਆਰਾਂ ਤੱਕੜੀ ਦੇ ਰੱਖ ਲਏ ਯਾਰ। ਨਾ ਪੁੱਤ ਨਾ, ਆਜੋ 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 ਮੇਰੇ ਸ਼ੇਰ।
ਪਰਿਓ
ਤੇ ਸੋਨੂੰ ਸੂਆ ਤਾਂ ਪਹਿਲਾਂ ਹੀ, ਇਹ ਵੀ ਦੂਜਾ ਹੀ।
ਨਹੀਂ। ਦੂਜਾ ਸੰਧੂ ਸਾਹਿਬ ਪਹਿਲਾਂ ਨਹੀਂ ਕੋਈ ਹੈਗੀ, ਇੱਕ ਉਹ ਪਹਿਲਾਂ ਨੂੰ ਵਿਖਾ ਦਾਂਗੇ ਆਪਾਂ ਬਾਅਦ ਚ।
ਓਕੇ ਓਕੇ ਓਕੇ, ਸਾਰੀਆਂ ਹੀ ਦੂਜਾ ਸੂਆ।
ਹਾਂਜੀ ਹਾਂਜੀ, ਕੱਦ ਵਿਖਾਇਆ ਜੇ ਮਾੜਾ ਸੰਧੂ ਸਾਹਿਬ,
ਚੱਲ ਪੁੱਤ ਚੱਲ, ਮੈਂ ਨਾ ਕੱਦ ਦਾ ਤਾਂ ਵੇਲ ਦਾ ਓੜਾ ਬੰਨਾ ਹੀ ਨਹੀਂ ਕੱਟੀ ਦਾ। ਚੱਲ ਮੇਰਾ ਪੁੱਤ ਚੱਲ ਚੱਲ। ਵੇਖੋ ਸੱਜਣੋ, ਡਰਦੀ ਆ ਥੋੜੀ ਜਿਹੀ ਤੇ, ਪਰ ਲੇਵਾ ਭਾਂਡਾ ਕਰਮ ਵਾਲੀ ਝੋਟੀ ਨੂੰ ਦੁਨੀਆ ਤੋਂ ਨਿਆਰਾ ਹੀ ਆ। ਦੁੱਧ ਵੀ ਬਾਰਾਂ ਆਹ ਥੋੜਾ ਕਰਦੀ ਆ ਵੀ ਬੰਦੇ ਬੰਦੇ ਆ।
ਮਿਸਤਰੀ ਲੱਗਾ ਨਾ ਮਾੜਾ ਜਿਹਾ ਸੰਧੂ ਸਾਹਿਬ, ਡਰਦੀਆਂ ਝੱਕਦੀਆਂ। ਕੋਈ ਗੱਲ ਨਹੀਂ, ਇੱਥੋਂ ਮੋੜ ਦਿੰਨੇ
ਹਾਂ ਕੋਈ ਨਹੀਂ, ਕਮਾਲਾ। ਵੇਖੋ ਸਿੰਗ ਕਿੰਗਰੇ ਵਾਲਾ, ਬਹੁਤ ਸ਼ਾਨਦਾਰ ਝੋਟੀ ਆ ਸੱਜਣੋ, ਕੱਦ ਕਾਠ ਵੇਲ, ਬਾਕੀ ਦੁੱਧ ਓਏ ਹੋਏ।
ਛੋਟਾ ਦੀ।
ਵੇਖੋ ਜਿਉਂਦੀ ਰਵੇ ਕਿਹੜੇ ਘਰ ਦਾ ਸ਼ਿੰਗਾਰ ਬਾਨੀਆਂ ਕੱਟੀਆਂ।
ਸੰਧੂ ਸਾਹਿਬ ਜ਼ਿਆਦਾ ਨਹੀਂ ਕਹਿੰਦੇ, ਮੈਲਾ ਮੂਲਾ ਸੁੱਟ ਕੇ ਚੌਦਾਂ ਕਿਲੋ ਦੇ ਦੂਗੀ, ਤੇਰਾਂ ਵੀ ਦੇ ਦੇ, ਬੜਾ ਬੜਾ ਦੁੱਧ ਹੁੰਦਾ ਤੇਰਾਂ ਚੌਦਾਂ ਕਿਲੋ।
ਬੜਾ ਝੋਟੀ ਦੇ ਦੇ ਕਹਿ ਹੀ ਦੇਣਾ, ਪਰ ਕੱਟੀ ਦੇਣ ਵਾਲੀ ਆ, ਦੁੱਧ ਦੇਣਾ ਹੀ ਦੇਣਾ ਇਹਨੇ।
ਹਾਂਜੀ ਸੰਧੂ ਚਲੋ ਆਪਾਂ ਹਾਂ ਸਿਫਤ ਆਪਾਂ ਨਹੀਂ ਕਰਦੇ, ਸਾਰੀਆਂ ਦੇ ਪਿੱਛੋਂ ਚਗਾਠੇ ਵਹਾਇਆ ਜੇ ਮੜੇ ਤਸੱਲੀ ਨਾਲ, ਇਹ ਕੀ ਲੱਗੇ ਕੋਈ ਕਰਮਾਂ ਵਾਲੀਆਂ ਚੀਜ਼ ਕਿ ਨਹੀਂ।
ਹਾਂ ਨਹੀਂ, ਹੀਰੇ ਹੁੰਦੇ ਪਸ਼ੂ ਤੇਰੇ।
ਹਾਂਜੀ
ਇਹਦਾ ਫਿਰ
ਸੰਧੂ ਸਾਹਿਬ ਮੁੱਲ ਭਾਵੇਂ ਸਵਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਇੱਕ ਵੀਹ ਚ ਛੋੜ ਛਾੜ ਕਰ ਦਿਆਂਗੇ ਬਸ, ਯਾਰ ਕਰ ਦਈਏ ਦੋ, ਠੀਕ ਹੈ ਜੀ।
ਬਸ ਸਿਆਣੀ ਗੱਲ ਆ ਹੁਣ, ਇਹ ਦੁਗਾਂ ਦਾ ਯਾਰ ਰੱਬ ਦਾ ਨਾਂ ਹੀ ਆ। ਹਾਂ, ਇੱਕ ਵੀਹ ਚੋਂ ਛੋੜ ਛੱਪਾ
ਹਾਂ ਛੋੜ ਛਾੜ ਕਰ ਦਿਆਂਗੇ। ਕੁਛ ਮਾਲ ਆਪਣੇ ਕੋਲ ਕੱਲ੍ਹ ਦਾ ਆਇਆ ਸੰਧੂ ਸਾਹਿਬ, ਇਹ ਜੋੜਾ ਰੱਤੀ ਆਇਆ ਮਈਆਂ ਦਾ ਆਪਣੇ ਕੋਲ।
ਆ। ਆ ਜਿਹੜੀਆਂ ਦੋ ਝੋਟੀਆਂ ਹੁਣ ਵਿਖਾਉਣ ਲੱਗੇ ਆ,
ਹਾਂਜੀ ਹਾਂ ਦਸ ਦਸ ਕਿਲੋ ਹੋਊਗਾ, ਆਪਾਂ ਕਿਲੋ ਕਿਲੋ ਘੱਟ ਹੀ ਕਹਿ ਕੇ ਦੇਣੀਆਂ, ਪੰਜਾਂ ਪੰਜਾਂ ਦਿਨਾਂ ਦੀਆਂ ਸੂਈਆਂ, ਚਾਰਾਂ ਚਾਰਾਂ ਦੀਆਂ ਤਾਜ਼ੀਆਂ ਬਿਲਕੁਲ।
ਨੌ ਨੌ ਕਹਿ ਦਿਆਂਗੇ, ਉਪਰਾ ਉਪਰਾ ਕਰ ਲੈ ਕੱਢ ਬਾਹਰ ਇਹਨੂੰ ਵੀ।
ਹਾਂ
ਏਰੀਏ ਇਹ ਵੀ ਉਸੇ ਦੀਆਂ ਹੀ,
ਆਪ ਸੰਧੂ ਸਾਹਿਬ ਦੱਸਣ ਦੀ ਲੋੜ ਹੀ ਨਹੀਂ ਪੈਣੀ। ਬਾਕੀ ਵੀਰਾਂ ਨੂੰ ਇੱਕ ਥੋੜਾ ਡਾਊਟ ਵੀ ਉਧਰੋਂ ਨਹੀਂ ਮਾਲ ਆਉਂਦਾ, ਹੁਣ ਜਿੱਦਣ ਆਪਣੀ ਗੱਡੀ ਆਏਗੀ ਸ਼ਾਰਟ ਪਾਵਾਂਗੇ ਸਾਰੀਆਂ ਦੇ ਉਤਰਦੀਆਂ ਦੇ, ਠੀਕ ਹੈ, ਗੱਡੀ ਦਾ ਸ਼ਾਰਟ ਪਾਵਾਂ ਕਰਾਂਗੇ ਵਿੱਚ।
ਆਪੇ ਭੈਣਾਂ ਭਰਾ ਜਾਣਦੇ ਆ। ਓਕੇ, ਧੰਨਵਾਦ ਧੰਨਵਾਦ ਧੰਨਵਾਦ। ਆ ਜਾ ਪੁੱਤ ਆ ਜਾ। ਕਿਆ ਬਾਤ ਆ, ਕਿਆ ਬਾਤ।
ਇਹਦੇ ਪਿੱਛੇ ਕੱਟੀ ਹੈ ਸੰਧੂ ਸਾਹਿਬ।
ਇਹਦੇ ਪਿੱਛੇ ਕੱਟੀ ਜੇ ਸੱਜਣੋ, ਤਿੰਨ ਨੰਬਰ ਵਾਲੀ ਦੇ ਨੋਟ ਕਰ ਲਿਓ।
ਹਾਂਜੀ
ਤੇ ਬਾਕੀ ਸਾਰੀਆਂ ਜਾਤ ਨਸਲ ਵਾਲੀਆਂ ਤੇ ਨਵੀਆਂ ਕੱਟੀਆਂ। ਵੇਖੋ ਬੜੀ ਸ਼ਾਨਦਾਰ ਝੋਟੀ ਆ।
ਬਾਕੀ ਸੰਧੂ ਸਾਹਿਬ ਜਿਹਨੂੰ ਪਰਖੇ
ਮੈਂ ਕਹਿੰਦਾ ਨਹੀਂ ਤੁਹਾਨੂੰ, ਚੋਣ ਇਹਨੂੰ ਹੀ ਇਹਨੂੰ ਹੀ ਲੱਗਾ ਹੋਊਗਾ ਜਿਹੜਾ ਲੱਗਾ ਕਰਮਾਂ ਵਾਲੀ ਨੂੰ। ਕਿਆ ਬਾਤ, ਬਹੁਤ ਚੰਗਾ ਚੋਣ ਹੋਊਗਾ ਕੱਟੀ ਨੂੰ। ਥਣ ਬੜਾ ਚੰਗਾ ਲੱਗਾ ਆਪਦੇ ਜਾਣੀ ਤਾਂ ਯਾਰ ਬੰਦਾ ਹਰੇਕ ਹੀ ਸੱਜਣੋ ਸੋਨਾ ਕਰਕੇ ਖਰੀਦਦਾ। ਇਹ ਵੀ ਰੁਪਈਏ ਲਾ ਕੇ ਲੈ ਕੇ ਆਉਂਦੇ ਆ, ਕੋਈ ਨਹੀਂ ਨਿਆਂ ਦਿੰਦਾ ਵੀ ਐ ਜਿਹਨੇ ਪਾਲੀਆਂ ਹੁੰਦੀਆਂ ਉਹ ਬਹੁਤ ਉੱਚੇ ਲੈਵਲ ਤੇ ਖੇਡਦਾ ਅਗਲਾ।
ਵਿਖਾਇਆ
ਤੇ ਤੁਹਾਨੂੰ ਮੈਂ ਨਾ ਚੈੱਕ ਕਰਾਉਣਾ ਕੱਟੀ ਦਾ, ਜਿਵੇਂ ਦੱਸਿਆ, ਵੇਖੋ ਇਹਦਾ ਜਗਾੜ ਲੱਗ।
ਸੰਧੂ ਸਾਹਿਬ ਪੰਜ ਦਿਨ ਹੀ ਹੋਏ ਸਿਰਫ ਸੂਈ ਨੂੰ, ਹਜੇ ਝੋਟੀ ਨੇ ਬਾਰਾਂ ਕਿਲੋ ਦੁੱਧ ਦੇਣਾ ਖੁੱਲਾ ਟੋਲਾ, ਉਂਝ ਦੱਸਣ ਨੂੰ ਮੂੰਹ ਨਾ ਚੌਦਾਂ ਪੰਦਰਾਂ ਦੱਸ ਦਈਏ ਕੋਈ ਫਾਇਦਾ ਨਹੀਂ, ਠੀਕ ਹੈ ਜੀ।
ਹਾਂ ਨਹੀਂ ਸਿਆਣੀ ਗੱਲ
ਹਜੇ ਰਾਤ ਆਈਆਂ ਤੁਹਾਨੂੰ ਪਤਾ ਇੱਕ ਅੱਧਾ ਦਿਨ ਆਣ ਕੇ ਡੰਗਰ ਉਂਝ ਨਹੀਂ ਜੀ ਲਾਉਂਦਾ, ਠੀਕ ਹੈ।
ਨਹੀਂ ਲਾਉਂਦੀਆਂ। ਇਹ ਕਿੰਨੇ ਦੀ ਦੇ ਦੇਣੀ ਸ਼ਾਹ?
ਸੰਧੂ ਸਾਹਿਬ ਮੁੱਲ ਕਰਾ ਲਓ ਇੱਕ ਵੀਹ ਪੰਦਰਾਂ ਜੋ ਮਰਜੀ, ਇੱਕ ਚੌਦਾਂ ਦੀ ਦੇਣੀ ਆ ਕੱਟੀ ਬਸ,
ਵਾਕਿਆ ਯਾਰ ਜਾਇਜ਼ ਆ, ਇੱਕ ਚੌਦਾਂ ਦੀ।
ਠੀਕ ਹੈ ਜੀ। ਹੀਰੇ ਆਪ ਦਿਲੋਂ ਲਿਆਂਦੇ ਛਾਂਟ ਕੇ, ਅੱਗੋਂ ਵੀਰਾਂ ਨੇ ਪਸੰਦ ਕਰਨੇ, ਠੀਕ ਹੈ, ਠੀਕ ਹੈ ਜੀ।
ਹਾਂ ਗਾਕੀ, ਹਾਂ ਇੱਕ ਚੌਦਾਂ ਦੀ ਕੱਟੀ ਆ ਵੀ ਬੜੀ ਹੈ ਨਾ ਗੁੰਦੀ ਬਈ।
ਹਾਂ ਸੰਧੂ ਸਾਹਿਬ ਜੀ ਦੋ ਦੰਦ ਕੱਟੀ ਵੇਖਿਆ ਏ ਮਾੜੀ ਜੰਮੀ ਵੀ ਮਗਰੋਂ ਕਿ ਨਹੀਂ ਅੜਤੀਆਂ ਇਸ ਤਰ੍ਹਾਂ ਨੇ ਤਰ੍ਹਾਂ ਥਾਣ ਵਿਖਾਇਆ ਏ ਮਾੜੇ ਕੱਢ ਦਿੰਨੇ
ਕਿਆ ਬਾਤ, ਬੜਾ ਪੈਠ ਪੁੜਾ ਲੱਗਾ ਕੱਟੀ ਨੂੰ। ਕੱਢ ਬਾਹਰ ਕਿਰਾ ਇਹਨੂੰ ਵੀ ਵੇਖਿਓ। ਕੱਟੀ ਦੋ ਦੰਦ ਆ ਤੇ ਸਾਂਭੀ ਬੜੀ ਆ ਕਿਸੇ ਸੱਜਣ ਨੇ। ਵੇਖੋ ਫੇਰ ਹੀ ਦੋ ਦੰਦ ਸੂਈ ਆ।
ਬਾਲਟੀ ਫੜ ਬਹੁਤ ਸਾਰਾ।
ਇਹਦੇ ਕੋਲੇ ਹੁਣ ਧਾਰਾਂ,
ਸੰਧੂ ਸਾਹਿਬ ਹੋਊ ਦਸ ਆਪਾਂ ਕਿਲੋ ਕਿਲੋ ਘੱਟ ਦਿੱਤਾ, ਰਾਤ ਮਾਲ ਪਹੁੰਚਿਆ ਆਪਣੇ ਕੋਲ।
ਇਹਦੇ ਕੋਲੇ ਨੌ ਦਸ ਤਾਂ ਹੋਊ ਹੋਊਗਾ ਬੋਲਾ।
ਹਾਂ ਬੌਲਾ ਇਹਨਾਂ ਥੱਲੇ ਭਾਜੀ।
ਹਾਂ ਵੇਖੋ ਬੜੀ ਜਵਾਨ ਜੇ ਤੇ ਬੜਾ ਹੀ ਜੰਮੀ ਪਲੀ ਤੇ ਇੱਕ ਰੰਗ ਕਾਲੀ, ਇੱਕ ਵਾਲ ਵੀ ਨਹੀਂ ਪੂਛ ਦੇ ਵਿੱਚ ਵਾਈਟ।
ਛੋਟੀ ਉਮਰ ਦੀ ਝੋਟੀ।
ਸੰਧੂ ਸਾਹਿਬ ਚਲੋ ਲੈਣੀਆਂ ਨਾ ਲੈਣੀਆਂ ਅਗਲੇ ਆਪਾਂ ਨੂੰ ਕੋਈ ਫਰਕ ਨਹੀਂ, ਆਪਦੇ ਵੱਲੋਂ ਆਪਾਂ ਮਹਾਰਾਜ ਦੀ ਕਿਰਪਾ ਨਾਲ ਹੀਰੇ ਲਿਆਂਦੇ ਨੇ।
ਹਾਂ, ਨਹੀਂ ਕੱਟੀ ਕੱਟੀ ਇਹ ਵੀ। ਇਹ ਆਉਂਦੇ ਸੂਏ ਨੂੰ ਜੱਟਾ ਮੈਂ ਬਣੂਗੀ, ਕੀ ਕਹਿਣੇ।
ਹਾਂਜੀ ਹਾਂਜੀ ਚੱਲ ਪੁੱਤ।
ਵੇਖਿਓ ਸੱਜਣੋ, ਜਦੋਂ ਕਿਤੇ ਆਉਂਦੀ ਯਾਰੀ ਨੂੰ ਮੇਲ ਭਿੜੇ ਨਾ ਇਹਦੇ, ਤੇ ਦੁਨੀਆ ਖੜ ਖੜੇ ਮੈਂ ਨੂੰ ਵੇਖੋਗੀ, ਕਿਉਂਕਿ ਐਡਾ ਪੈਠ ਪੜਾ ਝੋਟੀ ਨੂੰ ਲੱਗਾ, ਬੜਾ ਥਣ ਲੇਵਾ ਲੱਗਾ ਕਰਮ ਵਾਲੀ ਨੂੰ, ਜਿਉਂਦੀ ਰਵੇ। ਇਹਦਾ ਲੇਖਾ
ਸੰਧੂ ਸਾਹਿਬ ਮੁੱਲ ਵੀਹ ਪੰਦਰਾਂ ਜੋ ਮਰਜੀ, ਤੇਰਾਂ ਦੀ ਕੱਟੀ ਦੇਣੀ ਆ,
ਇੱਕ ਲੱਖ ਤੇ ਤੇਰਾਂ ਹਜ਼ਾਰ ਦੀ।
ਜਾਇਜ਼ ਆ।
ਬਿਲਕੁਲ ਹੀ ਯਾਰ, ਕਾਂਟੇ ਵਾਂਟੇ ਹੀ ਕਰੀ ਆਉਣਾ ਜਮਾਂ।
ਹਾਂ ਠੀਕ ਆ, ਬਿਲਕੁਲ ਜਾਇਜ਼। ਆਪਾਂ ਵੇਚਣ ਵਾਲਾ ਮਾਲ, ਜੇ ਆਪਾਂ ਨੂੰ ਮਾਲ ਭਾਣਾ ਮਿਲਿਆ ਭਾਣਾ ਦੇਣਾ।
ਹਾਂ
ਬਾਬਾ ਇੱਕ ਵੀਰਾਂ ਦੇ ਜਿਹੜਾ ਆਪਣੇ ਮਨ 'ਚ ਲੋਕਾਂ ਦੇ ਡਾਊਟ ਨਾ ਵੀ ਇਹ ਉਧਰੋਂ ਨਹੀਂ ਮਾਲ ਆਉਂਦਾ, ਅਗਲੀ ਵਾਰ ਮਹਾਰਾਜ ਕਿਰਪਾ ਕਰੇ ਆਪਾਂ ਸ਼ਾਰਟ ਪਾਉਣੇ ਗੱਡੀ 'ਚ ਉਤਰਦੀਆਂ, ਠੀਕ ਹੈ।
ਵਾਕਈ। ਤੇ ਆਹ ਦੂਜਾ ਨੰਬਰ ਇੱਕ ਹੋਰ ਆ, ਇਹ ਉਵੇਂ ਜੇ ਬਾਜ਼ਾਰ ਹੁੰਦਾ ਤੇ ਇੱਕ ਪੱਚੀ ਪੱਚੀ ਦੀਆਂ ਝੋਟੀਆਂ ਸੀਗੀਆਂ,
ਹਾਂਜੀ ਹਾਂ ਇੱਕ ਉਧਰੋਂ ਵੀਰ ਜਾਂਦੇ ਜਿਹੜੇ ਲਿਆਉਂਦੇ ਆ ਪੰਦਰਾਂ ਸੋਲਾਂ ਹਜ਼ਾਰ ਇੱਕ ਮੈਂ ਤਾਂ ਸਭ ਖਰਚਾ ਹੀ ਪੈਂਦਾ, ਕੋਈ ਵੀਰ ਜਾ ਕੇ ਵੀ ਲੈ ਆਵੇ।
ਜਾ ਕੇ ਵੀ ਲਿਆਵੇ ਪਤਾ ਤਾਂ ਫੇਰ ਲੱਗਦਾ,
ਹਾਂ ਫਿਰ ਲੱਗਦਾ ਜਦੋਂ ਇੱਕ ਹੀ ਖਰੀਦਣੀ ਬੜੀ ਔਖੀ ਹੈ, ਦਿਲ ਤੋਂ ਬਗੈਰ ਨਹੀਂ ਲਈਆਂ।
ਲੱਤਾਂ ਕੰਬਣ ਲੱਗ ਜਾਂਦੀਆਂ।
ਹਾਂ ਦਿਲ ਤੋਂ ਬਗੈਰ ਨਹੀਂ ਲਈਆਂ ਜਾਂਦੀਆਂ। ਸੰਧੂ ਸਾਹਿਬ ਪਹਿਲਣ ਕੱਟੀ ਆ ਜੀ, ਦਸ ਗਿਆਰਾਂ ਕਿਲੋ ਠੰਡ, ਹਾਂ ਦਸ ਗਿਆਰਾਂ ਕਿਲੋ ਠੰਡਾ ਦੁੱਧ ਲਈ ਫਿਰਦੀ ਹੈ।
ਆਹ ਕੱਲੀ ਪਹਿਲਣਾ।
ਇਹਨੂੰ ਛੇ ਸੱਤਵਾਂ ਦਿਨ ਹੋ ਗਿਆ ਸੂਈ ਨੂੰ, ਝੋਟੀ ਨੂੰ।
ਓਕੇ ਠੀਕ ਆ, ਛੇ ਸੱਤ ਦਿਨਾਂ ਦੀ ਸੂਈ, ਇਹ ਕੱਲੀ ਪਹਿਲਣ, ਬਾਕੀ ਸਾਰੀਆਂ ਦੂਜਾ।
ਹਾਂਜੀ ਹਾਂ ਹਾਂਜੀ ਹਾਂਜੀ
ਬੜਾ ਕੱਦ ਕੁੱਦ ਇਹਦਾ ਵੀ ਵੇਖਿਓ, ਵਿਰਲ ਵਿਰਲ ਬੜੀ ਲੱਗੀ ਆ। ਤੇ ਧਾਰਾ ਇਹਦੇ ਕੋਲੇ
ਦਸ ਕਿਲੋ ਠੰਡਾ ਚੋਣ ਵਾਲਾ,
ਇਹ ਵੀ ਕਿਸੇ ਨੇ ਚੰਗੀ ਸਾਂਭੀ ਆ ਉਹ ਸੱਜਣਾ।
ਦੋ ਦੰਦ ਸੰਧੂ ਸਾਹਿਬ ਮੂੰਹ।
ਓਏ ਹੋਏ ਹੋਏ, ਦੋ ਦੰਦ ਹਜੇ ਕੱਟੀ ਆ। ਓਏ ਕੀ ਕਹਿਣੇ, ਕਿਆ ਬਾਤ, ਬੜਾ ਪੈਠ ਪੁੜਾ ਲੱਗਾ ਝੋਟੀ ਨੂੰ। ਨਸਲ ਕੁਆਲਿਟੀ ਵੇਖੋ ਤੁਸੀਂ ਇਹਦੀ ਕਿਹੋ ਜੀ ਆ। ਬਸ ਪੁੱਤ ਬਸ, ਵੇਖੋ
ਇਹਨੂੰ ਬੱਚਾ ਲਾਈ ਉੱਥੇ ਕਰਕੇ ਆ ਝੋਟੀ ਨੂੰ।
ਇਹ ਵੱਖਰੇ ਜਿਹੇ ਟੀਕੇ ਆ ਸੱਜਣੋ ਆਪਣੇ ਪੰਜਾਬ ਦੇ ਵਿੱਚ। ਜਿਹੜੀ ਇਹ ਝੋਟੀ ਆ ਨਾ, ਇਹ ਕਰਮ ਵਾਲੀ ਨੂੰ ਜਿਹੜੇ ਮਰਜ਼ੀ ਦੁੱਧ ਤੇ ਲੈ ਜਾ, ਜੋ ਤੁਹਾਡੀ ਸੇਵਾ ਤੇ ਡਿਪੈਂਡ ਰਹੂਗਾ, ਬੜਾ ਚੰਗਾ ਦੁੱਧ ਭਰੂਗੀ ਝੋਟੀ। ਇਹ ਇਹ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ ਮੁੱਲ ਉਹ ਹੀ ਇੱਕ ਤੇਰਾਂ ਦੀ ਇਹੀ ਦੇਣੀ, ਮੁੱਲ ਜਿੰਨਾ ਮਰਜ਼ੀ ਕਰਾਈਏ।
ਇੱਕ ਵੀਹ ਪੱਚੀ ਜਿੰਨਾ ਮਰਜ਼ੀ, ਇੱਕ ਤੇਰਾਂ ਦੀ।
ਹਾਂ ਮੁੱਲ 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 ਨਹੀਂ ਕਰਨੇ ਤੇ ਵੀਰ, ਹਾਂ ਖਿੱਚ ਨਹੀਂ ਮੁੜ ਕੇ ਵੀਰ ਕੋਈ ਕਰੇ, ਠੀਕ ਨਾ, ਮਾਣ ਤਾਣ ਕਰ ਦਿਆਂਗੇ ਜਾਇਜ਼।
ਬਾਂਹ ਨਾ ਮਰੋੜੇ।
ਬਾਕੀ ਸਾਰੇ ਆਪਾਂ ਨਹੀਂ ਆਂਦੇ ਮੇਰੀ ਵੀਡੀਓ ਵੇਖਣ, ਸਾਰਿਆਂ ਦੀ ਵੀਡੀਓ ਚੈੱਕ ਕਰਕੇ ਆਪਣੇ ਤੋਂ ਲੈਣ, ਠੀਕ ਹੈ।
ਹਾਂ, ਛੋੜ ਛੱਪਾ। ਹਾਂ ਵੀ ਜਿਹਦੇ ਰੇਟ ਜਾਇਜ਼ ਆ ਉੱਥੋਂ, ਜਿੱਥੋਂ ਭਾਅ ਨਾ ਲੱਗਦਾ।
ਹਾਂ ਹਾਂ ਆਪਾਂ ਇਹ ਨਹੀਂ ਕਿਸੇ ਨੂੰ ਵੀ ਆਂਦੇ ਵੀ ਯਾਰ ਤੁਸੀਂ ਉੱਥੋਂ ਨਾ ਲਿਆ ਜੀ ਮੇਥੋਂ ਲਵੋ, ਜਿੱਥੋਂ ਸਹੀ ਲੱਗਦੀਆਂ ਉੱਥੋਂ ਲੈਣ, ਠੀਕ ਹੈ ਜੀ।
ਨਹੀਂ ਵਾਕਈ ਜੱਟਾ ਕੋਈ ਸ਼ੱਕ ਹੀ ਨਹੀਂਗਾ।
ਹਾਂਜੀ ਹਾਂ
ਕੱਟੀ ਕੱਟੀ ਆ ਹਨਾ ਪਹਿਲਣ, ਕਿਆ ਬਾਤ। ਵੇਖੋ ਤੇ ਚੋਣ ਤਾਂ ਨਹੀਂ ਹੋਣੀ, ਮੈਨੂੰ ਲੱਗਾ ਮੱਛੀ ਮੋਟਰ ਲਾਈ।
ਹਾਂਜੀ ਹਾਂਜੀ ਚੋਣ ਚੋਣ ਮੈਨੂੰ ਲੱਗਾ।
ਤੇ ਆਹ ਝੋਟੀ ਦਾ ਕੀ ਲੇਖਾ? ਤੇ ਸੋਨੂੰ ਇਦੋਂ ਅਗਲੀ
ਸੰਧੂ ਸਾਹਿਬ ਦੂਜਾ ਸੂਆ ਝੋਟੀ ਦਸ ਕਿਲੋ ਹੋਊਗਾ, ਨੌ ਸਾਢੇ ਨੌ ਦੇ ਭੇਜਾਂਗੇ, ਚੋਣ ਇੱਕ ਨੰਬਰ, ਠੀਕ ਹੈ ਜੀ।
ਠੀਕ ਆ, ਇੱਕ ਰੰਗ ਕਾਲੀ ਇਹ ਵੀ।
ਗਲਤ ਗੱਲ ਕਰਕੇ ਹਾਂ ਯਾਰ ਰੰਗ ਕਾਲੀ ਸਿੰਗ ਸਾਰੀਆਂ ਦੇ ਵਿਖਾ ਦਿਆ ਜੀ, ਬਾਕੀ ਵੀਰਾਂ ਨੇ ਵੀਡੀਓ ਵੇਖ ਲੈਣੀ ਸਾਰਿਆਂ ਨੇ, ਠੀਕ ਹੈ ਜੀ।
ਵਾਕਈ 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 ਕੋਈ ਸ਼ੱਕ ਨਹੀਂ।
ਹਾਂ
ਲੈ ਵੇਖੋ, ਨੌ ਧਾਰਾਂ ਮਿਲ ਜਾਣਗੀਆਂ ਤਿਆਰ ਚੋਣ ਵਾਲਾ ਦੁੱਧ। ਕਹਿਣ ਨੂੰ ਗਿਆਰਾਂ ਬਾਰਾਂ ਵੀ ਕਿਹਾ ਜਾ ਸਕਦਾ ਸੱਜਣੋ।
ਤੇ ਚੋਣ ਇਹਦਾ ਹੋਊਗਾ ਬਹੁਤ ਸੋਹਣਾ, ਬੇਫਿਕਰ ਹੋ ਜਿਓ, ਕਿਉਂਕਿ ਥਣ ਬੜਾ ਚੰਗਾ ਲੱਗਾ ਕੱਟੀ ਨੂੰ। ਇੱਥੋਂ ਵੇ ਹਾਂ, ਜਾਤ ਨਸਲ ਵਾਲੀ ਆ ਮੈਂ, ਕਰਮਾਂ ਵਾਲੀ।
ਸੰਧੂ ਚੋਣ ਹੀ ਬੜੀ ਕੱਟੀ ਕਰਮਾਂ ਵਾਲੀ।
ਵੇਖਿਓ ਕੱਟੀ ਕੱਟੀ ਆ ਸੱਜਣੋ, ਕੋਈ ਓੜਾ ਬੰਨਾ ਨਹੀਂ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਬੜਾ ਥਣ ਲੱਗਾ ਸੱਜਣੋ ਇਹਨੂੰ ਵੀ। ਇਹ ਨਾ ਕਿਉਂ ਸਿਫਤ ਕਰਦੇ ਆ, ਹੀਰੇ ਪਸ਼ੂ ਆ ਇਹ, ਕੱਟੀਆਂ ਲੈਣੀਆਂ ਸੌਖੀਆਂ ਨਹੀਂ, ਬੜੇ ਵੱਡੇ ਦਿਲ ਕਰਨੇ ਪੈਂਦੇ ਆ। ਘਰ ਵਾਲੇ ਡੇਢ ਮੰਗ ਕੇ ਮੂੰਹ ਦੂਜੇ ਪਾਸੇ ਕਰਦੇ ਆ। ਕੀ ਰੇਟ ਕਰ ਦਈਏ ਇਹਦਾ?
ਸੰਧੂ ਸਾਹਿਬ ਮੁੱਲ ਕਰਾ ਲਓ ਪਚਾਨਵੇਂ, ਇੱਕੇ ਵਾਰ ਛਾਲਾਂ ਆਪਣੀ ਵੀਡੀਓ ਲੰਮੀ ਹੋ ਜਾਣੀ, ਨੱਬੇ ਹਜ਼ਾਰ ਰੁਪਇਆ ਲੈਣਾ ਬਸ, ਛੋਟ ਛਾੜੀ ਕਰਨੀ। ਠੀਕ ਹੈ ਜੀ, ਜੈ ਜੀ।
ਅੱਛਾ ਯਾਰ, ਜਮਾਂ ਹੀ ਮੈਂ ਨਾ ਮੈਨੂੰ ਬੋਲਣ ਜੋਗਾ ਹੀ ਨਹੀਂ ਛੱਡਿਆ ਜੀ।
ਹਾਂ ਆਪਾਂ ਮੁੱਲ ਨੱਬੇ ਲੈਣਾ ਬਸ, ਨੌ ਕਿਲੋ ਹੋਵੇ ਤਾਂ ਰੱਖ ਲੈਣੀ, ਝੋਟੀ ਵਾਪਸ ਕਰ ਦੇ।
ਨੱਬੇ ਹਜ਼ਾਰ ਕੱਟੀ ਕੱਟੀ ਆ।
ਠੀਕ ਹੈ ਜੀ, ਵੀਡੀਓ ਇਹ ਕਹਿਤੀ ਗੱਲ ਵਾਲੀਆਂ ਆਪਾਂ ਸਭ ਸਭ ਗਿਆਰਾਂ ਹੋਊਗਾ, ਦਸ ਦੀ ਫੁੱਲ ਗਰੰਟੀ।
ਇਹਦਾ ਕੀ ਹਿਸਾਬ ਆ?
ਠੀਕ ਹੈ, ਸਾਰਾ ਹੀ ਮਾਲ ਤਾਜ਼ਾ ਸੋਇਆ, ਕੋਈ ਉੱਚੇ ਬੱਚੇ ਦੀ ਮੈਂ ਆਊਗੀ।
ਦੁੱਧ ਗਿਆਰਾਂ ਗਿਆਰਾਂ ਹੋਊਗਾ, ਦਸ ਦੀ ਗਾਰੰਟੀ।
ਹਾਂ ਦਸ ਦੀ ਗਰੰਟੀ ਆਪਣੀ। ਠੀਕ ਹੈ,
ਦੁੱਧ ਤਾਂ ਤੂੰ ਉਹ ਦੱਸਤਾ ਵੀ ਜਿਹੜਾ ਜਮਾ ਅੱਖਾਂ ਮੀਟ ਕੇ ਚਾਰ ਟੰਗ ਚ ਹੋਈ ਜਾਵੇ, ਫਾਇਦਾ ਨਹੀਂ।
ਹਾਂ ਬਸ ਕਹਿਣ ਮੂੰਹ ਨਾਲ ਜ਼ਬਾਨ ਨਾਲ ਪੰਦਰਾਂ ਜਾਂ ਅਠਾਰਾਂ ਕਹੀ ਜਾਈਏ, ਕੋਈ ਫਾਇਦਾ ਨਹੀਂ ਸੰਧੂ ਸਾਹਿਬ।
ਲੈ ਤੋਰ ਕਰਾ ਇਹਦੀ ਵੀ ਚੈੱਕ
ਠੀਕ ਹੈ ਜੀ। ਹਾਂ ਬਾਕੀ ਝੋਟੀਆਂ ਨੇ ਮਹੀਨੇ ਮੈਲੇ ਮੂਲੇ ਸੁੱਟਨੇ ਅਜੇ ਆਉਣਾ ਦੁੱਧ ਤੇ ਸਾਰੀਆਂ।
ਬਾਈ, ਜੀ ਲਾਉਣਾ ਹਜੇ ਜਿਹਦੇ ਘਰੇ ਟਿਕਣਗੀਆਂ ਦਸ ਦਿਨ, ਫੇਰ ਦੁੱਧ ਤੇ ਆਉਂਦੀਆਂ।
ਹਾਂ ਹਾਂਜੀ ਹਾਂਜੀ ਹਾਂ ਆਪਾਂ ਇਹ ਵੀਰਾਂ ਨੂੰ
ਮਾਲ ਚੋਖਾ ਤੇਰੇ ਕੋਲੇ, ਫੇਰ ਉਹ ਵੰਡਿਆ ਹੀ ਦਾਣਾ ਆਉਣਾ।
ਹਾਂ ਹਾਂਜੀ ਹਾਂਜੀ
ਲੈ ਵੇਖੋ ਸੱਜਣੋ, ਇਹਨੇ ਥੋੜਾ ਜਿਹਾ ਸਿੰਗ ਆ ਬਸ, ਕੱਲੀ ਨੇ ਦੂਰੋਂ ਮੋੜਿਆ ਤੇ ਬਾਕੀ ਦਾ ਸਾਰੀਆਂ ਹੀ ਕੋਕਾ ਪੀਸ ਆ। ਵੇਖੋ ਹੈ ਨਾ ਕੋਈ ਗੱਲਬਾਤ ਐਂਡ ਆ। ਦੇਖੋ ਵੇਖੋ ਵਿਰਲ ਵੰਡ ਕਰਮਾਂ ਵਾਲੀ ਨੂੰ ਲੱਗੀ। ਕੀ ਕਹਿਣੇ, ਕੀ ਕਹਿਣੇ ਇਹਦਾ ਫਿਰ
ਸੰਧੂ ਸਾਹਿਬ ਮੁੱਲ ਕਰਾ ਲਓ ਇੱਕ ਦਸ ਪੰਜ ਜੋ ਮਰਜੀ, ਲੱਖ ਚੋਂ ਮਾਨਤਾਨ ਕਰ ਦਿਆਂਗੇ, ਦਸ ਕਿਲੋ ਕੰਡੇ ਤੇ ਤੋਲ ਕੇ ਵੀ ਦੇ ਦਾਂਗੇ, ਕਹਿਣ ਵਾਲਾ ਨਹੀਂ।
ਲੱਖ ਚੋਂ ਕਿਆ ਨਹੀਂ ਹੋਊਗਾ, ਖੁੱਲਾ ਹੀ
ਹਾਂ ਠੀਕ ਆ ਜੀ, ਕਹਿਣ ਨੂੰ ਆਪਾਂ ਨਾਮ ਫਾਲਤੂ ਅਜੇ ਤੱਕ ਇੰਨੀ ਵੀਡੀਓ ਪਾਉਂਦੇ ਨੇ ਹੋ ਗਿਆ ਬਾਰਾਂ ਪੰਦਰਾਂ ਦੱਸਣਾ, ਜਿੰਨਾ ਦੁੱਧ ਮਈਆਂ ਦੇ ਕੋਲ ਉਹ ਦੱਸਣਾ। ਧਾਰਾ ਮਾਰ ਦਈਏ ਝੋਟੀ ਦੀਆਂ ਕਿ ਤੋੜ ਗਈ ਅਜੇ?
ਮਾਰ ਦਈਏ, ਮਾਰ ਦਈਏ।
ਹਾਂ ਬੰਨਿਆ ਜੇ ਦੀ ਬੱਚਾ
ਓਕੇ,
ਵਿਖਾਇਆ, ਇਹ ਥਣ ਕੱਢਿਆ ਝੋਟੀ ਨੇ, ਇੱਥੇ ਨੇੜੇ ਇੱਧਰ ਆਓ।
ਕਿਆ ਬਾਤ ਆ। ਓਕੇ, ਇਹ ਜਿਹੜੀ ਆਪਾਂ ਕਿਹਾ ਜੰਮੀ ਪਲੀ ਤੇ ਨਿੱਗਰ ਝੋਟੀ, ਉਹ ਆ ਗਈ ਹੈ ਨਾ ਇੱਥੇ।
ਹਾਂਜੀ ਹਾਂਜੀ ਉਹ ਆਈ
ਕਿਆ ਬਾਤ ਆ, ਬੜਾ ਚੋਣ ਲੱਗਾ ਕੱਟੀ ਨੂੰ ਜੱਟਾ।
ਸਾਰੀਆਂ ਨੂੰ ਇਹ ਚੋਣ ਲੱਗਾ ਹੋਊ ਸੰਧੂ ਸਾਹਿਬ, ਇਹ ਨਹੀਂ ਕੱਲੀ ਇਹਨੂੰ ਲੱਗਾ ਹੋਊਗਾ।
ਹਾਂ, ਇਹ ਕਹੀ ਆਪਾਂ ਇੱਕ ਤੇਰਾਂ ਦੀ ਨਹੀਂ, ਵਾਕਈ ਬਾਈ ਅਗਲੇ ਨੂੰ ਵੀ ਸੋਚਣਾ ਚਾਹੀਦਾ ਜਿਹਨੇ ਐਡੀ ਕੀਤੀ ਆ ਯਾਰ।
ਠੀਕ ਹਾਂਜੀ ਲੈਣਾ ਬਸ। ਹਾਂ ਸੰਧੂ ਸਾਹਿਬ, ਜੇ ਹੁਣ ਮੰਨ ਲਓ ਆਪਾਂ ਘਾਟੇ ਵਾਲੀਆਂ ਆਪਾਂ ਨੂੰ ਆਉਣੀਆਂ, ਹਜ਼ਾਰ ਦੋ ਦੋ ਹਜ਼ਾਰ ਤੇ ਤਿੰਨ ਤਾਂ ਲੈ ਕੇ ਦੇਣੀਆਂ, ਠੀਕ ਆ ਜੀ।
ਸਹੀ ਆ, ਕੋਈ ਸ਼ੱਕ ਨਹੀਂ, ਝੋਟੀ ਬਹੁਤ ਚੰਗੀ ਆ ਤੇਰੀ।
ਹਾਂ, ਕਿਸੇ ਨੇ ਇੱਕ ਤੇਰਾਂ ਚੌਦਾਂ ਦੀਆਂ ਦੇਣੀਆਂ, ਇਹ ਮਿਹਨਤ ਨਾਲ ਲਈਆਂ ਤੇ ਮਿਹਨਤ ਨਾਲ ਹੀ ਦੇਣੀਆਂ ਸੰਧੂ ਸਾਹਿਬ, ਠੀਕ ਆ ਜੀ।
ਬਿਲਕੁਲ ਓਕੇ,
ਆਪਾਂ ਨਹੀਂ, ਮੈਂ ਨਹੀਂ ਆਦਾ ਸਿਫਤ ਕਰਦਾ ਵੀ ਮੇਰੀਆਂ ਚੰਗੀਆਂ ਕਿਸੇ ਦੀਆਂ ਮਾੜੀਆਂ, ਸਾਰੇ ਵੀਰ ਚੰਗੇ, ਸਾਰਿਆਂ ਦੇ ਚੰਗੀਆਂ।
ਸਾਰਿਆਂ ਦੀਆਂ ਚੰਗੀਆਂ। ਝੋਟੀ ਆ ਦਾ ਵੀ ਕੀ ਹਿਸਾਬ ਆ?
ਸੰਧੂ ਸਾਹਿਬ, ਦਸ ਕਿਲੋ ਦੁੱਧ ਚੋਣ ਵਾਲਾ, ਕਹਿਣ ਵਾਲਾ ਦੱਸਣ ਨੂੰ ਬਾਰਾਂ ਦੱਸ ਦਈਏ, ਬੱਚਾ ਵਿਖਾ ਦਿਓ ਕੋਈ ਪੰਜਾਂ ਦੀ, ਹਾਂ ਪੰਜਾਂ ਦੀ ਵਿਖਾ ਦਿਓ, ਮੰਨ ਲੈ ਕੋਈ ਛਿਆਂ ਦੀ ਮੰਨ ਲੈ, ਕੋਈ ਦਸਾਂ ਦੀ ਮੰਨ ਲੈ, ਕੋਈ ਫਰਕ ਨਹੀਂ ਪੈਣਾ।
ਓਕੇ, ਤਾਜੀ ਜਮਾਂ ਹੀ।
ਨਾ ਇਹ ਦੋ ਦਿਨਾਂ ਨਾਲ ਸੰਧੂ ਸਾਹਿਬ ਤੋਕੜਾਂ ਹੁੰਦੀਆਂ ਤੇ ਨਾ ਹੀ ਇਹ ਸੱਜਰਾਂ ਮੰਨ ਜਾਂਦੀਆਂ, ਉਹ ਤੇ ਇੱਕ ਸੋਚ ਹੁੰਦੀ ਬੰਦੇ ਦੀ, ਠੀਕ ਹੈ ਜੀ।
ਬਿਲਕੁਲ, ਹਾਂ, ਤਾਜੀ ਆ ਜਮਾਂ ਹੀ।
ਹਾਂ,
ਦਸ ਕਿਲੋ ਦੁੱਧ ਕੰਡੇ ਵਾਲਾ।
ਕੰਡੇ ਵਾਲਾ ਬਿਲਕੁਲ।
ਸਿੰਗ ਸੁੰਗ ਬਹੁਤ ਚੰਗਾ ਕੱਟੀ ਦਾ, ਜਾਤ ਨਸਲ ਬਹੁਤ ਆ ਸੱਜਣੋ। ਉਹ ਸੱਜਣੋ ਦੇਖੋ ਕਿਆ ਬਾਤਾਂ, ਕਿਆ ਬਾਤਾਂ ਨੇ, ਕਿਆ ਬਾਤਾਂ। ਵੇਖੋ ਬਰੀਕ ਚਮੜੀ ਦੀ ਝੋਟੀ, ਵੇਖੋ ਵਿਰਲ ਵੰਡ ਲੱਗੀ ਕੱਟੀ ਨੂੰ। ਕਿਆ ਬਾਤ, ਕਿਆ ਬਾਤ, ਕਿਆ ਬਾਤਾਂ ਨੇ। ਬਸ ਪੁੱਤ ਬਸ, ਧੌਣ ਬੜੀ ਲੰਮੀ ਸੱਜਣੋ ਇਹਦੀ, ਵੇਲ ਥਣ ਦਾ ਸਹਿ ਸੂਝ ਐਨ ਓਕੇ ਰਿਪੋਰਟ। ਬਾਕੀ ਤੁਸੀਂ ਕਰਨੀਆਂ ਪਸੰਦ ਤੇ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀਆਂ ਜਾਣੀਆਂ ਅੱਜ ਇਹ ਗੱਡੀ ਤੇ। ਦੱਸ ਦਿਓ ਜੀ।
ਸੰਧੂ ਸਾਹਿਬ ਮੁੱਲ ਕਰਾ ਲਓ ਲਾ ਇੱਕ ਦਾ ਇੱਕ ਪੰਜ ਦੀ ਦੇ ਦੀ,
ਇੱਕ ਲੱਖ ਤੇ ਪੰਜ ਹਜ਼ਾਰ।
ਮਾਣ ਤਾਂ ਕਰ ਦਿਆਂਗੇ, ਹਜ਼ਾਰ ਦੋ ਛੱਡ ਦਿਆਂਗੇ।
ਠੀਕ ਹੈ, ਧੰਨਵਾਦ ਧੰਨਵਾਦ।
ਦਸ ਕਿਲੋ ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਜਾਓ।
ਨਹੀਂ ਝੋਟੀ ਵੀ ਚੰਗੀ ਹੈ। ਇੱਕ ਪੰਜ ਚੋਂ ਮਾਨਤਾਨ ਨਹੀਂ, ਥਾਣੀ ਬੜਾ ਵਿਰਲ ਵੰਡ ਬੜੀ ਹੈ ਹਨਾ।
ਚੋਣ ਬੜਾ ਐ ਗੋਠੇ ਗੋਠੇ ਮੋਟੇ ਜਿਹੜਾ ਤੂੰ ਚੋਣ ਝੋਟੀਆਂ। ਹਾਂ ਹਾਂਜੀ, ਐ ਮਗਰ ਕੱਟਾ ਚਮੜੀ ਵਿਖਾ, ਐ ਬਰੀਕ ਇਕੱਠੀ ਹੁੰਦੀ ਜਾਂਦੀ ਸਾਰੀ।
ਮਗਰ ਇਹਦੇ ਕੱਟਾ ਮੈਂ ਵੇਖ ਕਹਿਦਾ, ਮੈਂ ਕਿਹਾ ਕਾਗਜ਼ ਵਰਗੀ ਹੋਊ ਜਮਾਂ ਹੀ ਹਨਾ।
ਬਾਰਾਂ ਕਿਲੋ ਦੇ ਦੂੰ ਮੈਂ, ਚੌਦਾਂ ਪੰਦਰਾਂ ਦੀ ਦੱਸ ਦਾਂਗਾ ਮੈਂ, ਗਿਆਰਾਂ ਬਾਰਾਂ ਕਿਲੋ ਦੁੱਧ।
ਆਰਾਮ ਨਾਲ ਦੇ ਦੂਗੀ, ਆਰਾਮ ਨਾਲ ਦੇ ਦੂਗੀ, ਸਾਂਭਣ ਵਾਲਾ ਬੰਦਾ ਹੋਵੇ, ਦੁੱਧ ਤਾਂ ਜਿੰਨਾ ਮਰਜ਼ੀ ਚੋਲੇ।
ਹਾਂਜੀ ਹਾਂ
ਕਰ ਦਈਏ ਮਾੜੀਆਂ ਮਾੜੀਆਂ ਪਿੱਛੋਂ ਫੇਰ ਤਸੱਲੀਆਂ ਕਰਾ ਦੇ।
ਹਾਂ ਕਰੀਏ, ਕਰਾਓ ਕਰਾਓ ਜੀ ਕਰਾਓ ਬਿਲਕੁਲ।
ਤੇ ਆਹ ਵੇਖੋ ਸੱਜਣੋ, ਫੇਰ ਤੁਹਾਨੂੰ ਸਾਰੇ ਲੇਖੇ ਜੋਖੇ ਲੈਤੇ ਆ। ਫੇਰ ਇੱਕ ਵਾਰੀ ਕੈਮਰੇ ਤੇ ਕਰ ਦਈਏ ਝੋਟੀਆਂ ਮੂਰਤਾਂ ਵਰਗੀਆਂ ਸੋਨੂ ਭਰਾ ਦੇ ਕੋਲੇ। ਮਾਲ ਸਾਰਾ ਹੀ ਫੇਰ ਦੁਬਾਰਾ ਗੱਲ ਰਿਪੀਟ ਹੁੰਦੀ ਆ ਵੀ ਟੌਪ ਦਾ ਹੁੰਦਾ ਵਾ, ਨਵੀਆਂ ਝੋਟੀਆਂ ਹੁੰਦੀਆਂ ਸੱਜਣੋ। ਤੇ ਇਹ ਨਹੀਂ ਵੀ ਡੂਢ ਇੱਕ ਤੀਹ ਵੀਹ ਬਸ ਐ ਹੁੰਦੇ ਇਹਦੇ ਕਾਂਟੇ ਵਾਂਡੇ ਜੇ ਵੀ ਇੰਨੇ ਦੀ ਲਈ ਤੇ ਇੰਨੇ ਦੀ ਦੇ ਦਈਏ, ਕੋਈ ਦੋ ਹਜ਼ਾਰ ਬਣ ਜੇ। ਹੁਣ ਆਹ ਕੱਟੀ ਕਿੱਥੇ ਪੈਸੇ ਜੇਬ 'ਚ ਪਾ ਕੇ ਵੀ ਆਪਾਂ ਤੁਰ ਪਈਏ ਤੇ ਤਾਂ ਵੀ ਨਹੀਂ ਲੱਭਣੀ ਸੱਜਣੋ। ਬੜੀ ਸ਼ਾਨਦਾਰ ਝੋਟੀ ਆ, ਜਾਨਦਾਰ ਵੀ ਆ, ਟੌਪ ਦਾ ਨਗੀਨਾ ਕੱਟੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਚੜ੍ਹਦੀ ਕਲਾ।